ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਸੰਗਰੂਰ ਦੇ ਵਿੱਚ ਪ੍ਰਦਰਸ਼ਨ ਜੋ ਕੀਤਾ ਗਿਆ, ਸਜ਼ਾ ਪੂਰੀ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੀ ਮੰਗ ਜੋ ਹੈ ਪੁਰਜ਼ੋਰ ਤਰੀਕੇ ਦੇ ਨਾਲ ਕੀਤੀ ਗਈ ਹੈ। ਡੀਸੀ ਦਫ਼ਤਰ ਦੇ ਬਾਹਰ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਵੱਲੋਂ ਇਹ ਰੋਸ ਮੁਜ਼ਾਹਰਾ ਕੀਤਾ ਗਿਆ। ਟੀਵੀ ਸਕਰੀਨ ਤੇ ਦੇਖੋ ਜ਼ਰਾ, ਧਰਨੇ ਪ੍ਰਦਰਸ਼ਨ ਤੇ ਬੈਠੇ ਨੇ ਕਿਸਾਨ, ਵੱਡੀ ਗਿਣਤੀ ਦੇ ਵਿੱਚ ਕਿਸਾਨ ਬੈਠੇ ਨੇ, ਹੱਥਾਂ ਦੇ ਵਿੱਚ ਆਪਣੀਆਂ ਮੰਗਾਂ ਨੂੰ ਲੈ ਕੇ ਤਖਤੀਆਂ ਇਹਨਾਂ ਦੇ ਵੱਲੋਂ ਫੜੀਆਂ ਹੋਈਆਂ ਨੇ। ਬਿਨਾਂ ਮੁਕੱਦਮਾ ਚਲਾਏ ਸਾਲਾਂ ਤੋਂ ਜੇਲ੍ਹਾਂ ਦੇ ਅੰਦਰ ਡੱਕੇ ਕਾਰਕੁਨਾਂ ਦੀ ਰਿਹਾਈ ਦੀ ਮੰਗ ਇਹਨਾਂ ਦੇ ਵੱਲੋਂ ਕੀਤੀ ਗਈ।
ਅੱਜ ਅਸੀਂ ਸੰਗਰੂਰ ਦੇ ਡੀਸੀ ਦਫ਼ਤਰ ਦੇ ਅੱਗੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨ, ਔਰਤਾਂ, ਨੌਜਵਾਨ, ਵਿਦਿਆਰਥੀ ਜਾਣੀ ਇਹ ਇਸ ਗੱਲ ਦੇ ਲਈ ਮੰਗ ਕਰ ਰਿਹਾ ਕਿ ਜਿਹੜੇ ਜੇਲ੍ਹਾਂ 'ਚ ਬੰਦ ਨੇ, ਸਜ਼ਾਵਾਂ ਪੂਰੀਆਂ ਕਰ ਚੁੱਕੇ ਬੁੱਧੀਜੀਵੀ ਨੇ, ਲੇਖਕ ਨੇ, ਸਿੱਖ ਕੈਦੀ ਨੇ ਜਿਹੜੇ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੇ ਸਰਕਾਰ। ਬਹੁਤ ਕੇਸ ਅਜਿਹੇ ਕੇਸ ਨੇ ਜਿਨ੍ਹਾਂ ਤੇ ਕੋਈ ਪਰਚਾ ਵੀ ਨਹੀਂ ਦਰਜ, ਉਹਨਾਂ ਨੂੰ ਜਿਹੜੀ ਬਿਨਾਂ ਗੱਲ ਤੋਂ ਜੇਲ੍ਹਾਂ 'ਚ ਬੰਦ ਕੀਤਾ ਹੋਇਆ ਹੈਗਾ। ਇਸ ਕਰਕੇ ਉਹ ਜੋ ਸਾਰੇ ਕੈਦੀ ਨੇ ਜਿਹੜੇ ਸਜ਼ਾਵਾਂ ਪੂਰੀਆਂ ਕਰ ਗਏ, ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕਰੇ ਸਰਕਾਰ। ਇਸ ਕਰਕੇ ਇਸ ਤੋਂ ਪਹਿਲਾਂ ਅਸੀਂ ਬਠਿੰਡੇ ਦੇ ਵਿੱਚ ਵੀ ਵੱਡਾ ਇਕੱਠ ਕਰਕੇ ਵੱਡੀ ਪੱਧਰ ਤੇ ਉਦੋਂ ਵੀ ਅਸੀਂ ਇੱਕ ਮੰਗ ਪੱਤਰ ਆ ਜਿਹੜਾ ਸਰਕਾਰ ਨੂੰ ਦਿੱਤਾ ਸੀ। ਅੱਜ ਦਾ ਸਾਡਾ ਰੋਸ ਪ੍ਰਦਰਸ਼ਨ ਇਸ ਗੱਲ ਦੇ ਲਈ ਵੀ ਆ ਕਿ ਜਿਹੜਾ ਪੰਜਾਬ ਯੂਨੀਵਰਸਿਟੀ, PAU university Chandigarh ਦੇ ਵਿੱਚ ਜਾਣੀ ਵਿਦਿਆਰਥੀ ਆਪਣੇ ਸੰਘਰਸ਼ ਦੇ ਲਈ ਲੜ ਰਹੇ ਨੇ, ਉੱਥੋਂ ਦੀ ਹਕੂਮਤ ਉਹਦਾ ਭਗਵਾਂਕਰਨ ਕਰਨਾ ਚਾਹੁੰਦੀ ਆ।
ਸਾਡੀਆਂ ਦੋ ਮੰਗਾਂ ਨੇ, ਇੱਕ ਤਾਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਕੈਦੀਆਂ ਦੀ ਰਿਹਾਈ ਦੀ ਮੰਗ, ਦੂਜਾ ਜਿਹੜਾ ਯੂਨੀਵਰਸਿਟੀ ਦੇ ਵਿਦਿਆਰਥੀਆਂ ਦਾ ਚੱਲ ਰਿਹਾ ਸੈਨੇਟ ਦੇ ਵਿੱਚ ਗਿਣਤੀ ਘਟਾਉਣ ਦਾ ਜਾਂ ਉਹਨਾਂ ਦੀਆਂ ਚੋਣਾਂ ਨਾ ਕਰਾਉਣ ਦਾ ਜਾਂ ਉਹਨਾਂ ਦੇ ਪਰਚੇ ਦਰਜ ਕਰਨ ਦਾ, ਉਹ ਅੰਦੋਲਨ ਅਜੇ ਚੱਲ ਰਿਹਾ। ਭਾਵੇਂ ਨੋਟੀਫਿਕੇਸ਼ਨ ਸਰਕਾਰ ਨੇ, ਕੇਂਦਰ ਸਰਕਾਰ ਨੇ ਵਾਪਸ ਲੈ ਲਿਆ, ਪਰ ਉਹਨਾਂ ਦੀਆਂ ਕੁਝ ਮੰਗਾਂ ਅਜੇ ਸਟੈਂਡ ਕਰਦੀਆਂ ਨੇ, ਉਹ ਅੰਦੋਲਨ ਅਸੀਂ ਚੱਲ ਰਿਹਾ ਉਹਨਾਂ ਦਾ ਤੇ ਅਸੀਂ ਡਟਵੀਂ ਉਹਦੀ ਹਮਾਇਤ ਕਰਦੇ। ਉਹ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਨੇ, ਬੁੱਧੀਜੀਵੀ ਨੇ, ਲੇਖਕ ਨੇ, ਸਾਹਿਤਕਾਰ ਨੇ, ਕਿੰਨੇ ਲੋਕ ਨੇ ਜਿਨ੍ਹਾਂ ਨੂੰ ਅਰਬਨ ਨਕਸਲੀ ਕਹਿ ਕੇ ਤੁਸੀਂ ਅੰਦਰ ਜੇਲ੍ਹਾਂ 'ਚ ਡੱਕਿਆ ਹੋਇਆ, ਉਹਨਾਂ ਸਾਰਿਆਂ ਦੀ ਰਿਹਾਈ ਦੀ ਮੰਗ ਅਸੀਂ ਕਰਦੇ।